ਪਹਿਲਾਂ ਇਹ ਹੈ ਨਹੀਂ ਸੀ ਕਲੀਨਿਕ ਜੀ, ਕਦੇ ਸਾਨੂੰ ਸਮਾਲਾਬਾਦ, ਕਦੇ ਦੇਵੀਗੜ੍ਹ, ਕਦੇ ਪਟਿਆਲਾ, ਕਦੇ ਅੰਬਾਲਾ ਲੈਣ ਜਾਣਾ ਪੈਂਦਾ ਸੀ। ਹੁਣ ਸਾਨੂੰ ਇੱਥੇ ਹੀ ਪਿੰਡ 'ਚ ਬਿੰਜਲ 'ਚ ਸਾਨੂੰ ਬਹੁਤ ਹੀ ਵਧੀਆ ਢੰਗ ਤਰੀਕੇ ਨਾਲ ਵਧੀਆ ਦਵਾਈ ਮਿਲ ਜਾਂਦੀ ਹੈ ਅਤੇ ਕਿਸੇ ਨੂੰ ਵੀ ਸ਼ਹਿਰ ਜਾਣ ਦੀ ਲੋੜ ਨਹੀਂ ਹੈਗੀ। ਜੋ ਕਿ ਕਿਸੇ ਨੇ ਟੈਸਟ ਕਰਾਉਣਾ, ਇੱਥੇ 40 ਤਰ੍ਹਾਂ ਦੇ ਟੈਸਟ ਹੁੰਦੇ ਆ ਜੀ। ਬਹੁਤ ਹੀ ਵਧੀਆ ਸਾਨੂੰ ਦਵਾਈ ਮਿਲਦੀ ਹੈ ਜੀ ਇੱਥੋਂ ਜੀ।
ਜਿਵੇਂ ਕਿ ਸਾਡਾ ਪਿੰਡ ਬਿੰਜਲ ਬਹੁਤ ਹੀ ਬੈਕਵਰਡ ਏਰੀਏ 'ਚ ਪੈਂਦਾ ਹੈ। ਮਾਨ ਸਾਹਿਬ ਨੇ ਸਾਨੂੰ ਬਹੁਤ ਵਧੀਆ ਸਹੂਲਤ ਦਿੱਤੀ ਹੈ। ਸਾਡੇ ਸ਼ਹਿਰ ਜਾਣ ਦਾ ਸਾਨੂੰ ਜਿਹੜੀ ਝੰਜਟ ਆਉਂਦੀ ਸੀ, ਦੂਰ ਜਾ ਕੇ ਟੈਸਟ ਕਰਾਉਣੇ ਪੈਂਦੇ ਸੀ ਦਵਾਈਆਂ ਵਾਸਤੇ, ਇੱਥੇ ਬਹੁਤ ਵਧੀਆ ਉਪਰਾਲਾ ਹੈ।
ਜੋ ਸਾਡੇ ਇਲਾਕੇ 'ਚ, ਪਿੰਡ 'ਚ ਕਲੀਨਿਕ ਖੋਲ੍ਹਿਆ ਹੈ, ਉਹ ਸਭ ਲਈ ਗਰੀਬ ਅਮੀਰ ਵਾਸਤੇ ਬੈਟਰ ਹੈ। ਅਸੀਂ ਇਹੀ ਆਸ ਕਰਦੇ ਹਾਂ ਕਿ ਸਾਨੂੰ ਟਾਈਮ ਸਿਰ ਟਾਈਮ ਦਵਾਈ ਮਿਲਦੀ ਰਹੇ। ਦਵਾਈ ਬਹੁਤ ਵਧੀਆ ਮਿਲਦੀ ਹੈ, ਜਿੱਥੇ ਬਹੁਤ ਮਰੀਜ਼ਾਂ ਨੂੰ ਲਾਭ ਹੋਇਆ ਹੈ।
ਖਾਂਸੀ ਦੀ ਤੇ ਇੱਕ ਮੇਰੇ ਖਾਰਸ ਹੁੰਦੀ ਹੈ ਜੀ, ਉਹਦੀ ਦਵਾਈ ਲੈਣ ਆਇਆ ਸੀ ਜੀ। ਪਹਿਲਾਂ ਵੀ ਲੈ ਗਿਆ ਸੀ ਮੈਂ, ਬਹੁਤ ਵਧੀਆ ਫਰਕ ਪੈ ਗਿਆ ਜੀ ਉਹਦਾ। ਦਵਾਈ ਦੀ ਕੋਈ ਲੋੜ ਪੈਂਦੀ ਹੈ, ਸਾਨੂੰ ਟਾਈਮ ਸਿਰ ਦਵਾਈ ਮਿਲਦੀ ਹੈ ਜੀ, ਵਧੀਆ ਦਵਾਈ ਦਿੰਦੇ ਜੀ। ਇੱਥੇ ਜੋ ਆਮ ਆਦਮੀ ਕਲੀਨਿਕ ਖੁੱਲ੍ਹੀ ਹੈ ਜੀ, ਸਾਨੂੰ ਇਹਦਾ ਬਹੁਤ ਹੀ ਲਾਭ ਹੋਇਆ ਜੀ। ਜੋ ਸਾਡੇ ਪਿੰਡ ਦੇ ਨੇ, ਲਾਗੇ ਨੇੜੇ ਦੇ 5, 7, 10 ਪਿੰਡ ਨੇ ਜੀ, ਹਰੇਕ ਪਿੰਡ, ਕੋਈ ਵੀ ਪਿੰਡ ਦਾ ਮਰੀਜ਼ ਆਵੇ, ਉਹਨਾਂ ਨੂੰ ਹਰੇਕ ਨੂੰ ਦਵਾਈ ਮਿਲਦੀ ਹੈ ਜੀ। ਅਸੀਂ ਆਪਣੇ ਪੰਜਾਬ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਜੀ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਤੇ ਸਾਨੂੰ ਅੱਗੇ ਕੋਈ ਦਿੱਕਤ ਨਹੀਂ ਆਉਣ ਦੇਣੀ ਜੀ ਇਹਨਾਂ ਨੇ ਜੀ।